ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi from Ropar. ਤੇ ਰੋਪੜ ਦੋਸਤੋ ਹੋਇਆ ਸੀ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਦੇ ਨਾਲ ਸੰਧੀ ਦਿਵਸ ਨੂੰ ਲੈ ਕੇ, ਤੇ ਪ੍ਰੋਗਰਾਮ ਕਰਵਾਇਆ ਗਿਆ ਹੈਗਾ ਆ ਪੁਕਾਰ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਗੁਰਵਿੰਦਰ ਸਿੰਘ ਸੈਣੀ ਜੀ ਤੇ ਉਹਨਾਂ ਦੇ ਨਾਲ ਗੁਰਚਰਨ ਸਿੰਘ ਵੈਨਵੈਤ, ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ। ਤੇ ਆਓ ਗੱਲਬਾਤ ਸੁਣਦੇ ਹਾਂ ਪੁਕਾਰ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਗੁਰਵਿੰਦਰ ਸਿੰਘ ਸੈਣੀ ਜੀ ਕੋਲੋਂ।
ਦੋ ਕੁ ਸਵਾਲ ਚੱਢਾ ਸਾਹਿਬ ਅਸੀਂ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਵੱਲੋਂ, ਪੁਕਾਰ ਫਾਊਂਡੇਸ਼ਨ ਵੱਲੋਂ, ਸਾਰੇ ਇਲਾਕੇ ਵੱਲੋਂ ਤੇ ਸ਼ੇਰੇ ਮ- ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿਰਾਸਤੀ ਸੰਮੇਲਨ ਵੱਲੋਂ ਅਸੀਂ ਤੁਹਾਡੇ ਤੋਂ ਕਰਨਾ ਚਾਹੁੰਦੇ ਹਾਂ ਕਿ ਦੋ ਕੁ ਸਾਡੀ ਰਿਕੁਐਸਟ ਹੈ। ਇੱਕ ਤਾਂ ਇਸ ਪਾਰਕ ਨੂੰ ਪਲੀਜ਼ ਮੇਨਟੇਨ ਕਰਵਾਉਂਦੇ ਰਹੋ, ਕਿਉਂਕਿ ਅਸੀਂ ਪਿਛਲੇ ਜਿੰਨੇ ਦਿਨਾਂ ਤੋਂ ਲੱਗੇ ਹੋਏ ਸੀ, ਅੱਜ ਦਿੱਖ ਦਿਖਣ ਲੱਗੀ ਆ। ਸ਼ਾਇਦ ਇਸ ਸੰਮੇਲਨ ਕਰਕੇ ਸਹਿਯੋਗ ਤੁਸੀਂ ਬਹੁਤ ਦਿੱਤਾ ਸਾਨੂੰ, ਤੇ ਅੱਗੇ ਤੋਂ ਪਲੀਜ਼ ਇਹਨੂੰ ਉਹ ਕਰਿਓ। ਤੇ ਦੂਜੀ ਗੱਲ, ਜਿਹੜੀ ਸੰਧੀ ਵਾਲੀ ਥਾਂ ਹੈ, ਪ੍ਰੋਟੈਕਟਡ ਪਲੇਸ ਆ ਜਿੱਥੇ ਸੰਧੀ ਹੋਈ ਸੀ ਪਿੱਛੇ, ਉਹਨੂੰ ਪਲੀਜ਼ ਮੇਨਟੇਨ ਕਰਵਾ ਦਿਓ, ਕਿਉਂਕਿ ਉੱਥੇ ਜਦੋਂ ਜਾਂਦੇ ਆ ਤਾਂ ਦੁੱਖ ਲੱਗਦਾ ਹੈ, ਕਿਉਂਕਿ ਆ ਜਿੱਥੇ ਵੀ ਪੱਥਰ ਵਗੈਰਾ, ਜੋ ਤਾਮਰ ਪੱਥਰ ਲੱਗਿਆ ਹੋਇਆ, ਜੋ ਬਾਕੀ ਉੱਥੇ ਮੂਰਤੀਆਂ ਵਗੈਰਾ, ਉਹ ਟੁੱਟ ਭੱਜ ਬਹੁਤ ਹੋਈ ਆ। ਕੋਈ ਇੱਕ ਪੱਕਾ ਮਾਲੀ, ਇੱਕ ਕੋਈ ਪੱਕਾ ਗਾਰਡ ਜ਼ਰੂਰ ਇੱਦਾਂ ਦਾ ਕੋਈ ਪ੍ਰਪੋਜ਼ਲ ਚ ਦਿਓ ਜਾਂ ਕਿਸੇ ਤਰ੍ਹਾਂ ਕਰਵਾਓ, ਕਿਸੇ ਨੂੰ ਪ੍ਰਾਈਵੇਟ ਠੇਕੇ ਤੇ ਉਹ ਕਰਵਾਓ, ਤਾਂ ਕਿ ਇਸ ਚੀਜ਼ ਨੂੰ ਮੇਨਟੇਨ ਰੱਖਿਆ ਜਾ ਸਕੇ। ਉੱਧਰ ਜਿਹੜਾ ਉੱਪਰ ਸੀਗਾ, ਉਹਦੀ ਵੀ ਸਾਡੀ ਇਹ ਡਿਮਾਂਡ ਸੀ ਕਿ ਬਹੁਤ ਘੱਟ ਲੋਕ ਆ ਜਿਹੜੇ ਪੌੜੀਆਂ ਚੜ੍ਹ ਕੇ ਜਾ ਸਕਦੇ ਆ। ਅਸੀਂ ਦੋ ਪਰਸਨ ਆ, ਅਸੀਂ ਤਾਂ ਬਿਲਕੁਲ ਹੀ ਨਹੀਂ ਜਾ ਸਕਦੇ ਇੱਥੇ। ਸਾਡੇ ਬੜਵੈਸ ਸਾਹਿਬ, ਗੁਰਚਰਨ ਸਿੰਘ ਬੜਵੈਸ ਜੀ, ਪ੍ਰਧਾਨ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਵਾਲੇ, ਤੇ ਮੈਂ, ਅਸੀਂ ਦੋ ਬੰਦੇ ਤਾਂ ਲਿਟਰਲੀ ਇੱਦਾਂ ਦੇ ਜਿਹੜੇ ਉੱਥੇ ਚਾਰ ਪੌੜੀਆਂ ਵੀ ਨਹੀਂ ਚੜ੍ਹ ਸਕਦੇ, ਕਿਉਂਕਿ ਦੋ ਸੌ ਤਿਰਾਸੀ ਪੌੜੀ ਨਹੀਂ ਪੋਸੀਬਲ ਹੈ। ਇੱਕ ਟਿੰਬਰ ਟ੍ਰੇਨ ਜਾਂ ਜਿਹਨੂੰ ਟ੍ਰੇਨ ਬੋਲਦੇ ਆ, ਤਾਂ ਉਹ ਜ਼ਰੂਰ ਪ੍ਰੋਵਾਈਡ ਕਰਾਈ ਜਾਵੇ, ਤਾਂ ਕਿ ਹਰ ਇੱਕ ਪਰਸਨ ਜਿਹੜਾ ਉਸ ਮਹਾਨ ਥਾਂ ਤੇ ਜਾ ਕੇ ਉੱਥੇ ਸਿਜਦਾ ਕਰ ਸਕੇ। ਤਾਂ ਇਹ ਸਾਡੀਆਂ ਡਿਮਾਂਡ ਆ ਕਿ ਉੱਥੇ ਉਹ ਕੀਤੀਆਂ ਜਾਣ। ਇੱਕ ਸਾਡੀ ਹੋਰ ਸੀ ਵੀ ਇੱਕ ਮਿਊਜ਼ੀਅਮ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਇਸ ਥਾਂ ਤੇ ਜਿੱਥੇ ਵੀ ਕੋਈ ਜਗ੍ਹਾ ਪ੍ਰੋਵਾਈਡ ਹੁੰਦੀ ਆ, ਉਹ ਜ਼ਰੂਰ ਕਰਵਾਈ ਜਾਵੇ। ਇੱਕ ਅਸੀਂ ਮੰਗ ਹੋਰ, ਉਸ ਦਿਨ ਅਸੀਂ ਬੜਵੈਸ ਸਾਹਿਬ ਸੀਗੇ, ਉਸ ਦਿਨ ਵੀ ਇਹਨਾਂ ਨੇ ਮੰਗ ਇੱਕ ਕੀਤੀ ਸੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾਉਣਾ ਚਾਹੁੰਦੇ ਆ ਆਤਮਕਰ। ਸਾਡੀ ਤਾਂ ਸੀਗੇ ਵੀ ਅਸੀਂ ਜਿੱਥੇ ਪੰਜਾਬ ਦੀ ਐਂਟਰੀ ਹੁੰਦੀ ਆ, ਅਸੀਂ ਉੱਥੇ ਬੁੱਤ ਲਾਏ ਨੇ। ਉਹ ਤੁਸੀਂ ਪਲੀਜ਼ ਸਰਕਾਰ ਤੱਕ ਸਾਡੀ ਇੱਕ ਗੱਲ ਜ਼ਰੂਰ ਪਹੁੰਚਾਓ, ਤਾਂ ਕਿ ਅਸੀਂ ਇਸ ਜਿਹੜਾ ਨਾਮ ਹੈ ਜੋ ਅੱਜ ਅਸੀਂ ਕੀਤਾ ਹੈ, ਇਹ ਸਿਰਫ ਜਾਣਕਾਰੀ ਸੀਗੀ ਸਾਰੇ ਲੋਕਾਂ ਨੂੰ ਦੇਣ ਵਾਸਤੇ, ਇਲਾਕਿਆਂ ਵਾਸੀਆਂ ਨੂੰ, ਕਿ ਇਸ ਥਾਂ ਤੇ ਉਹ ਮਹਾਨ ਘਟਨਾ ਘਟੀ ਸੀ ਜਿਹੜੀ, ਜਿੱਦਾਂ ਤੁਸੀਂ ਕਹਿ ਚੁੱਕੇ ਹੋ ਕਿ ਹਮੇਸ਼ਾ ਜਿਹੜੀ ਸੰਧੀ ਹੁੰਦੀ ਆ ਉਹ ਛੋਟੇ ਵੱਲੋਂ ਵੱਡੇ ਨਾਲ ਕੀਤੀ ਜਾਂਦੀ ਆ। ਅੰਗਰੇਜ਼ਾਂ ਨੇ ਕੀਤੀ ਮਹਾਰਾਜੇ ਨਾਲ, it means Maharaja ਜੀ ਜਿਹੜੇ ਸੀ ਉਹ ਜ਼ਿਆਦਾ ਮਹਾਨ ਸੀ। ਇੱਕ ਕਰਿਸ਼ਮਾ ਸੀ ਉਹਨਾਂ ਦੀ ਸ਼ਖਸੀਅਤ ਦਾ ਕਿ ਹਰ ਇੱਕ ਪਰਸਨ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ। ਤੇ ਇਹ ਸਾਡੀ ਇੱਕ ਰਿਕੁਐਸਟ ਆ ਤੁਹਾਡੇ ਵੀ ਸਰਕਾਰ ਤੱਕ ਜ਼ਰੂਰ ਪਹੁੰਚਾਓ।